ਮੌਤ ਜਾਣ ਨੂੰ ਕੁੱਲ ਦੁਨੀਆ ਨੂੰ ਖਾ ਲਿਆ। ਇੱਕ ਦਿਨ ਬਿਲਕੁਲ ਬੀਬਾ ਤੇਰੇ ਕੋਲੇ ਆਉਣੀ, ਚਿੱਤ ਨੀ ਕਰਨਾ ਤੇਰਾ ਭਰਿਆ ਮੇਲਾ ਛੱਡਣੇ ਨੂੰ, ਨਾਲ ਜਮਾਂ ਦੇ ਪਾ ਕੇ ਬਹਿ ਜਾਏਗਾ ਅੜਾਉਣੀ। ਵੈਦ ਹਕੀਮਾਂ ਦੇ ਨਬਜ਼ਾਂ ਫੜੀਆਂ ਰਹਿਣਗੀਆਂ, ਪੀਰ ਫਕੀਰ ਕਿਸੇ ਨੀ ਤੁਰਦੀ ਰੂਹ ਟਿਕਾਉਣੀ। ਹੈ ਵੂ ਹੈ ਵੂ ਮਰ ਗਿਆ ਮਰ ਗਿਆ ਹੋ ਜੂਗੀ, ਦੋਸਤ ਮਿੱਤਰੋ ਜਿਹੜੇ ਆ ਬੈਠਣਗੇ ਦੌਣੀ। ਬਦਲੇ ਅਤੀ ਕੀਮਤੀ ਤਿੰਨ ਤਿੰਨ ਸੂਟ ਦਿਹਾੜੀ ਦੇ, ਚਾਦਰ ਦੋ ਗਜ਼ ਖੱਬਰ ਤੇਰੇ ਉੱਤੇ ਪਾਉਣੀ। ਨਾਲ ਬੇਸਬਰੀ ਨਾਲ ਬੇਸਬਰੀ ਬੇਸਬਰੀ ਕਰੇ ਉਡੀਕਾਂ ਸਿਵਿਆਂ ਦੀ, ਅਰਥੀ ਚੌਂ ਜਣਿਆਂ ਨੇ ਮੋਢਿਆਂ ਉੱਤੇ ਟਿਕਾਉ ਮੋਢਿਆਂ ਉੱਤੇ ਟਿਕਾਉਣੀ। ਜਿਹੜੀ ਵੈਦ ਵਿੱਚ ਗਦੈਲੇ ਦੇ ਸੀ ਪੈਂਦੀ ਰੜਕ ਵੜੇਵੇਂ ਦੀ, ਅਰਥੀ ਲੋਕਾਂ ਲੱਕੜਾਂ 'ਤੇ ਗੋਹੇ ਦੀ ਵਿਛਾਉਣੀ। ਤੇ ਦੂਆ ਫਿਰ ਭੁੱਲ ਗਿਆ। ਤੇ ਇਹ ਅੰਤ ਕਾਮਰਿਆ ਤੇ ਤੇਰੀ ਜ਼ਿੰਦਗੀ ਦਾ ਪਾਰਸ ਪਾਰਸ ਕਹਿੰਦਾ ਮਾਨਾ, ਕਰਦੇ ਛੱਡਦੇ ਬੜੀ ਕਮਾਉਣੀ। ਆਵਾਜ਼ ਨਿਕਲਦੀ ਨਹੀਂ ਹੈ।
ਇਹ ਸਨ ਸ਼੍ਰੀ ਕਾਮਰੇਡ ਨਾਹਰ ਸਿੰਘ ਜੀ ਮਾਨਸਾ।